ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਬਾਈ ਜੀ ਆਪਣਾ।
ਸਤਿ ਸ਼੍ਰੀ ਅਕਾਲ ਜੀ। ਨਾਮ ਅਮਨਦੀਪ ਸਿੰਘ ਜੀ, ਪਿੰਡ ਧੰਦੀਵਾਲ, ਤਹਿਸੀਲ ਧੂਰੀ, ਜ਼ਿਲ੍ਹਾ ਸੰਗਰੂਰ।
ਠੀਕ ਹੈ, ਪਿੰਡ ਆ ਗਿਆ ਧੰਦੀਵਾਲ, ਇਧਰ ਕੁੰਬੜਾਲ ਬਾਲੀਆਂ ਇਦਾਂ ਪਿੰਡ ਨਾਲ ਆ ਗਿਆ ਆਪਣੇ, ਹਨਾ?
ਹਾਂਜੀ ਹਾਂਜੀ, ਇੱਧਰਲੀ ਸਾਈਡ ਮੁਰੋਵਾਲ ਆ ਗਿਆ ਜੀ ਤੇ ਕੁੰਬੜਵਾਲ ਧੰਦੀ ਆਪਣੇ ਬਾਲੀਆਂ ਪਿੰਡ ਵੀ ਨੇੜੇ ਹੀ ਹੈ।
ਠੀਕ ਹੈ, ਠੀਕ ਹੈ। ਮੋਬਾਈਲ ਨੰਬਰ ਜੀ ਆਪਣਾ?
ਉਨਾਸੀ ਅੱਠ ਸੌ ਸੱਠ ਚੁਤਾਲੀ ਸੱਤ ਸੌ
ਉਨਾਸੀ ਅੱਠ ਸੌ ਸੱਠ ਚੁਤਾਲੀ ਸੱਤ ਸੌ।
ਚੁਤਾਲੀ ਸੱਤ ਸੌ।
ਜਿਹੜੇ ਆਪਾਂ ਝੋਟੀ ਦੇਖੇ ਨੇ ਪਲੂਣ ਪਹਿਲਾ ਸੂਆ ਸੂੰਦੀ ਹੈ, ਹਨਾ?
ਹਾਂਜੀ, ਪਹਿਲਾ ਸੂਆ।
ਠੀਕ ਹੈ, ਕਿਆ ਕਿੰਨਾ ਰਹਿ ਗਏ ਬਾਕੀ ਸੂਣ ਚ ਇਹਦੇ?
ਇਹਦੇ ਜੀ ਸੱਤ ਤਰੀਕ ਨੂੰ ਦਿਨ ਪੂਰੇ ਨੇ, ਦਸ ਮਹੀਨੇ ਪੂਰੇ ਹੋਏ।
ਸੱਤ ਤਰੀਕ ਨੂੰ ਇਹਦੇ ਦਿਨ ਪੂਰੇ ਆ। ਠੀਕ ਹੈ, ਇਹ ਕਿੰਨੇ ਟਾਈਮ ਤੋਂ ਆਪਣੇ ਕੋਲੇ?
ਇਹ ਜੀ ਇੱਕ ਮਹੀਨੇ ਦੀ ਗੱਭਣ ਸੀ, ਹਰਿਆਣੇ ਤੋਂ ਲੈ ਕੇ ਆਏ ਸੀ ਝੋਟੀ।
ਠੀਕ ਹੈ, ਘਰੇ ਆ ਕੇ ਚੈੱਕ ਪਾਸ ਹੋ ਜੀ ਆਪਣੇ ਕੋਲੇ।
ਹਾਂਜੀ, ਘਰੇ ਆ ਕੇ ਇੱਕ ਮਹੀਨੇ ਬਾਅਦ ਚੈੱਕ ਕਰਾਈ ਹੈਗੀ।
ਠੀਕ ਹੈ, ਤੇ ਕੀ ਇਹਦੇ ਰਿਕਾਰਡ ਵਗੈਰਾ ਦੱਸਿਆ ਮਾਂ ਦਾ ਕੁਛ ਵੀ?
ਮਾਂ ਦਾ ਦੁੱਧ ਹੀ ਸਤਾਰਾਂ ਲੀਟਰ ਦੱਸਿਆ ਸੀਗਾ।
ਠੀਕ ਹੈ, ਪਰ ਤਜਰਬਾ ਜੇ ਆਪਾਂ ਲੇਵਾ ਵਗੈਰਾ ਦੇਖ ਕੇ ਅੰਦਾਜ਼ਾ ਹੈ ਕਿੰਨਾ ਦੁੱਧ ਪਾ ਦੂਗੀ ਇਹ?
ਨਾ ਵਾਲਾ ਚੌਦਾਂ ਤਾਂ ਪਾਉਣਾ ਹੀ ਚਾਹੀਦਾ ਜੀ।
ਠੀਕ ਹੈ, ਪਲੂਣ ਆਪਾਂ ਨੂੰ ਉਮੀਦ ਆ ਵੀ ਚੌਦਾਂ ਕਿਲੋ ਦੁੱਧ ਪਾ ਦੂਗੀ।
ਚਲੋ
ਠੀਕ ਹੈ, ਦਿਨ ਅੱਜ ਰਹਿ ਗਏ ਸੂਣ ਚ ਇਹਦੇ?
ਅੱਜ ਚਾਰ ਤਰੀਕ ਹੋ ਗਈ ਜੀ, ਬਸ ਤਿੰਨ ਕੁ ਦਿਨ ਪੂਰੇ ਚ ਰਹਿ ਗਏ, ਬਾਕੀ ਪੰਜ ਚਾਰ ਦਿਨ ਉੱਤੇ ਲੈ ਜੀ, ਹਫ਼ਤਾ ਕੁ ਮੰਨ ਕੇ ਚੱਲੋ।
ਠੀਕ ਹੈ, ਤੇ ਕੋਈ ਫਿਰ ਟੀਕਾ ਵਗੈਰਾ ਯਾਦ ਨਹੀਂ ਕਿਹੜਾ ਲੱਗਿਆ ਵੇ ਇਹਦੇ, ਹਨਾ?
ਨਹੀਂ ਜੀ, ਉਹ ਉਹਨਾਂ ਨੂੰ ਪਤਾ ਜੀ।
ਠੀਕ ਹੈ, ਹੁਣ ਜਿਵੇਂ ਪਹਿਲਾ ਸੂਆ ਸੂੰਦੀ ਪਿਆ, ਕੋਈ ਭਾਰ ਪੂਰ ਤਾਂ ਨਹੀਂ ਕੱਢਦੀ?
ਨਾ ਜੀ, ਬਿਲਕੁਲ ਨਹੀਂ, ਜਮਾਂ।
ਠੀਕ ਹੈ, ਮੰਨ ਲਾ ਉਹ ਠੰਡੀ ਸੀਲਾ ਵਧੀਆ, ਤੋਰਿਓ ਬਾਹਰ ਨੂੰ।
ਹਾਂਜੀ ਹਾਂਜੀ,
ਸੋ ਵੀਰੇ ਸਿੰਗ ਮੂੰਹ ਮੱਥਾ ਦੇਖ ਸਕਦੇ ਹੋ, ਕੁੰਡਾ ਸਿੰਗ ਆ, ਰਾਜੀ ਸਮੀ ਬੜੀ ਵੀ, ਦਿਨ ਦੋ ਚਾਰ ਹੀ ਕੱਢੂ, ਬਾਹਲੇ ਦਿਨ ਲੈਂਦੀ ਕੋਈ ਨਹੀਂ, ਤੇ ਸਾਫ ਸੁਥਰਾ ਲੇਵਾ। ਇੱਕ ਮਹੀਨੇ ਦੀ ਗੱਭਣ ਸੀ ਦਵਾਈ ਸੀਗੀ, ਉੱਥੋਂ ਮਗਰੋਂ ਸੀਮਨ ਲੱਗਿਆ ਆਇਆ, ਸੀਮਨ ਜਾਂ ਸਾਹਣ ਤੋਂ ਲੱਗੀ ਉੱਥੋਂ ਆਈ ਆ। ਤੇ ਸਿੰਗ ਮੂੰਹ ਮੱਥਾ ਦੇਖੋ, ਕੁੰਡਾ ਸਿੰਗ ਆ, ਰਾਜੀ ਸਾਫ ਸੁਥਰੀ, ਤੇ ਥਣਾਂ ਦੀ ਸਪੇਸ ਦੇਖ ਸਕਦੇ ਹੋ, ਸੋਹਣਾ ਥਣ ਕੱਢੂਗੀ, ਕੱਚੀ ਆ ਹਲੇ। ਤੇ ਬਾਕੀ ਪਲੂਣ ਦਾ ਆਪਾਂ ਨੂੰ ਪਤਾ ਹੈ ਵੀ ਸੂਸ ਆ ਕੇ ਲਗਭਗ ਵੀਹ ਦਿਨ ਦੁੱਧ ਤੇ ਆਉਂਦੀ ਲਾ ਦਿੰਦੀ ਹੈ। ਚੌਦਾਂ ਕਿਲੋ ਵੀਰ ਦੱਸਦਾ ਵਾ ਕਿ ਇਹਦੀ ਮਾਂ ਦੇ ਹਿਸਾਬ ਨਾਲ ਦੇ ਸਕਦੇ, ਪਰ ਬਾਕੀ ਤੁਸੀਂ ਨਿਰਖ ਪਰਖ ਆਪਦੇ ਹਿਸਾਬ ਨਾਲ ਕਰਨੀ ਹੈ। ਕੱਦ ਕਾਠ ਠੀਕ ਆ, ਵਧੀਆ ਮੀਡੀਅਮ ਸਾਈਜ਼ ਆ ਗਿਆ, ਤੇ ਸਿੰਗ ਮੂੰਹ ਮੱਥੇ ਸਾਫ ਸੁਥਰੀ ਆ, ਰਾਜੀ ਆ, ਚੰਗੀ ਪਲੀ ਪੁਲੀ ਵੀ, ਸੁਨੱਖਾ ਬਾਣਾ ਝੋਟੀ ਦੇ ਵਿੱਚ, ਇਹ ਨਹੀਂ ਗੱਲ ਕਿਸੇ ਪਾਸੇ ਲਿੱਸੀ ਨਾਮੀ ਆ। ਤੇ ਮੇਨ ਗੱਲ ਆਪਾਂ ਇਹ ਥਣਾਂ ਦੀ ਕਰੀਏ, ਥਣਾਂ 'ਚ ਬਿੱਥੀ ਬਹੁਤ ਆ, ਲੇਵਾ ਦੇਖ ਸਕਦੇ ਹੋ। ਬਾਕੀ ਪਸਮਾ ਦੇ ਵੇਲੇ ਮੌਕਾ ਆਪਾਂ ਨੂੰ ਪਤਾ ਵੀ ਪਸ਼ੂ ਘੱਟੋ ਘੱਟ ਦੋ ਇੰਚੀ ਥਣ ਨੇ ਹੋਰ ਖੋਲ ਜਾਣੇ ਆ। ਸੋ ਲੇਵਾ ਨੇੜੇ ਤੋਂ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਲੇਵਾ, ਕਿਸੇ ਪਾਸੇ ਹੱਥ ਧਰਾਣੀ। ਤੇ ਬਾਈ ਇਹ ਰੇਟ ਇਹਦਾ ਕੀ ਰਹੂਗਾ ਜੀ?
ਰੈਡੀ ਫੋਨ ਤੇ ਕਰ ਲਾਂਗੇ।
ਚੀਜ਼ ਦੇ ਹਿਸਾਬ ਨਾਲ ਹੋਊਗਾ।
ਹਾਂਜੀ, ਬਿਲਕੁਲ ਜਾਇਜ਼।
ਠੀਕ ਹੈ, ਨੰਬਰ ਬੋਲਿਓ ਦੁਬਾਰੇ ਆਪਣਾ।
ਉਨਾਸੀ ਅੱਠ ਸੌ ਸੱਠ ਜੀ ਚੁਤਾਲੀ ਸੱਤ ਸੌ,
ਠੀਕ ਹੈ, ਪਿੰਡ ਧੰਦੀਵਾਲ,
ਪਿੰਡ ਧੰਦੀਵਾਲ, ਤਹਿਸੀਲ ਧੂਰੀ, ਜ਼ਿਲ੍ਹਾ ਸੰਗਰੂਰ।
ਜ਼ਿਲ੍ਹਾ ਸੰਗਰੂਰ ਆ ਗਿਆ। ਸੋ ਕਿਸੇ ਵੀ ਵੀਰ ਦੇ ਝੋਟੀ ਪਸੰਦ ਹੋਵੇ, ਇਸ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ।